ਸਭਾ ਹਲਕਾ Ajnala ਅੰਦਰ ਆਏ ਭਿਆਨਕ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਹਲਕਾ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤੀ ਅਪੀਲ ਤੇ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ 23 ਐਂਬੂਲੈਂਸਾਂ ਅਤੇ ਮਾਹਿਰ ਡਾਕਟਰ ਦੀਆਂ ਟੀਮਾਂ ਸਮੇਤ Ajnala ਪੁੱਜੇ ਹੋਏ ਨੇ। ਗੱਲਬਾਤ ਕਰਦਿਆਂ ਹੋਇਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਹੜ੍ਹਾਂ ਦੇ ਮੌਜੂਦਾ ਹਾਲਾਤਾਂ ਤੋਂ ਇਲਾਵਾ ਹੜ੍ਹਾਂ ਤੋਂ ਬਾਅਦ ਲੋਕਾਂ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਹੜ੍ਹਾਂ ਕਾਰਨ ਫੈਲਣ ਵਾਲੀਆਂ ਬਿਮਾਰੀਆਂ ਤੋਂ ਇਲਾਵਾ ਸੱਪ ਅਤੇ ਕੁੱਤੇ ਦੇ ਕੱਟਣ ਦੇ ਇਲਾਜ ਦੇ ਲਈ ਸਿਵਲ ਹਸਪਤਾਲ Ajnala ਵਿੱਚ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਉਧਰ ਇਸ ਦੌਰਾਨ ਉਹਨਾਂ ਦੇ ਨਾਲ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸਨ।
ਮੇਰੇ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਸਾਡੇ ਮਾਨਯੋਗ ਹੈਲਥ ਮਿਨਿਸਟਰ Punjab ਡਾਕਟਰ ਬਲਬੀਰ ਸਿੰਘ ਜੀ, ਨਾਲ ਸਾਡੇ ਭੈਣ ਜੀ, ਉਹਨਾਂ ਦੇ ਪਤਨੀ ਜੀ ਆਏ ਆ। ਇਸ ਔਖੀ ਘੜੀ ਦੇ ਵਿੱਚ ਉਹ ਅਜਨਾਲੇ ਪਹੁੰਚੇ ਆ। ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ। ਉਹਨਾਂ ਦੀਆਂ ਪਹਿਲਾਂ ਹੀ ਬਹੁਤ ਟੀਮਾਂ ਲੱਗੀਆਂ ਪਿੰਡਾਂ ਦੇ ਵਿੱਚ ਔਰ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ 16 ਐਂਬੂਲੈਂਸ ਜਿਹੜੀਆਂ ਸਾਨੂੰ ਘੱਟੋ ਘੱਟ ਦਿਓ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹ 23 ਲੈ ਕੇ ਆਏ ਆ। ਇਹਨਾਂ
20 ਡਾਕਟਰ ਵੀ ਆ ਗਏ ਜੀ, 40 ਹੋਰ ਆ ਰਹੇ।
ਹਾਂ, 20 ਲੱਖ ਰੁਪਈਆ ਵੀ ਦਿੱਤਾ, 40 ਹੋਰ ਆ ਰਿਹਾ।
ਮੈਡੀਕਲ ਟੀਮਾਂ ਦੇ ਲੱਗ ਪੱਕੇ ਇੱਥੇ ਰਹਿਣਗੇ।
ਪੱਕੀਆਂ ਇਹ ਐਂਬੂਲੈਂਸ ਜਿਹੜੀਆਂ ਜਿੰਨਾ ਚਿਰ ਤੱਕ ਸਾਜ਼ਗਾਰ ਨਹੀਂ ਹੁੰਦਾ ਪੂਰਾ ਹਾਲਾਤ ਜਿਹੜੇ, ਓਨਾ ਚਿਰ ਤੱਕ ਇਹ ਸਾਰੇ ਇੱਥੇ ਰਹਿਣਗੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀਆਂ ਭੈਣਾਂ ਆਸ਼ਾ ਵਰਕਰ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਡਟੀਆਂ, ਅੱਜ ਵੀ ਡਾਕਟਰ ਸਾਹਿਬ ਦੇ ਨਾਲ ਜਾਣਗੀਆਂ ਅੱਗੇ। ਸੋ ਮੈਂ Punjab ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਬਹੁਤ ਹੀ ਔਖੀ ਘੜੀ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ ਅਜਨਾਲੇ ਦਾ ਔਰ ਅਜੇ ਵੀ ਹੋ ਰਿਹਾ ਔਰ ਅਜੇ ਤੇ ਪਾਣੀ ਵੀ ਪੂਰਾ ਲੱਥਾ ਨਹੀਂ। ਅਗਲੇ ਦਿਨਾਂ 'ਚ ਜੋ ਧੁੱਪਾਂ ਲੱਗਣਗੀਆਂ, ਬਿਮਾਰੀਆਂ ਫੈਲਣਗੀਆਂ, ਪਾਣੀ ਦੇ ਵਿੱਚ ਜਿਹੜੇ ਜਾਨਵਰ ਮਰੇ ਆ, ਮੱਝਾਂ ਮਰੀਆਂ, ਗਾਈਆਂ ਮਰੀਆਂ, ਉਹ ਜਦੋਂ ਤਰ ਕੇ ਬਾਹਰ ਆਈਆਂ, ਉਸ ਸਮੇਂ ਸਾਡੇ ਲਈ ਇੱਕ ਹੋਰ ਚੈਲੰਜ ਹੋਊਗਾ।
ਹੁਣ ਤੋਂ ਹੀ ਬਦਬੂ ਆਉਣ ਲੱਗੀ ਹੈ।
ਉਹ ਬਦਬੂ ਜਿਹੜੀ ਆਉਣ ਲੱਗੀ ਆ, ਉਹ ਚੈਲੰਜ ਜਿਹੜਾ ਉਹ ਸਾਡਾ ਇਹ ਮਹਿਕਮਾ ਜਿਹੜਾ ਹੈਲਥ ਡਿਪਾਰਟਮੈਂਟ ਹੈ, ਇਹਦੇ ਤੋਂ ਬਿਨਾਂ ਅਸੀਂ ਉਹ ਚੈਲੰਜ ਨੂੰ ਸਰ ਨਹੀਂ ਕਰ ਸਕਦੇ। ਇਹ ਟੀਮਾਂ ਤੋਂ ਬਿਨਾਂ ਅਸੀਂ ਕੋਈ ਵੀ ਮੈਡੀਕਲ ਸਹਾਇਤਾ ਜਿਹੜੀ ਆ ਲੋਕਾਂ ਨੂੰ ਨਹੀਂ ਦੇ ਪਾਵਾਂਗੇ। ਸੋ ਮੈਂ ਡਾਕਟਰ ਸਾਹਿਬ ਅਜਨਾਲੇ ਆਏ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਹੀ ਸਾਡੇ ਤੇ ਬਾਂਹ ਰੱਖਣਾ ਸੀ, ਨਿਕਲ ਜਾਵਾਂਗੇ। ਔਖੀ ਘੜੀ ਆ, ਨੁਕਸਾਨ ਹੋ ਗਿਆ, ਪਰ ਇਸ ਔਖੀ ਘੜੀ ਚੋਂ ਇੱਕ ਨਾ ਇੱਕ ਦਿਨ ਪਰਮਾਤਮਾ ਸਾਨੂੰ ਕੱਢ ਦੂਗਾ। ਮੈਂ ਡਾਕਟਰ ਸਾਹਿਬ ਨੂੰ welcome ਕਹਿੰਦਾ, ਆਪਣੇ ਐਸਐਮਓ ਸਾਹਿਬ, ਸਾਰੇ ਜਿੰਨੇ ਅਫਸਰ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਸਭ ਨੂੰ ਕਹਿੰਦਾ ਕਿ ਤਗੜੇ ਹੋ ਕੇ ਅਜਨਾਲੇ ਦੇ ਲੋਕਾਂ ਦੀ ਸੇਵਾ ਕਰੋ। ਇਹੀ ਮੈਂ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
Ajnala ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਇਸ ਵਾਰੀ ਜਿਹੜੀ ਹੜ੍ਹਾਂ ਦੀ ਮੈਂ ਕਹੂੰਗਾ ਜਿਹੜੀ ਮਾਰ ਪਈ ਆ, ਬਹੁਤ ਜ਼ਿਆਦਾ ਪਈ ਆ Punjab ਦੇ ਵਿੱਚ, ਅਨਪ੍ਰੈਸੀਡੈਂਟਡ ਪਈ ਆ। ਲੇਕਿਨ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਔਰ ਜਿਸ ਤਰ੍ਹਾਂ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ, ਐਮਐਲਏ ਔਰ ਸਾਡੇ ਨਾਲ ਤੁਹਾਡੇ ਪਿੱਛੇ ਸਾਡੀਆਂ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੀਆਂ ਮੇਰੀਆਂ ਲਾਡਲੀਆਂ ਧੀਆਂ ਆਸ਼ਾ ਵਰਕਰ ਹੈ, ਆਸ਼ਾ ਵਰਕਰ ਤੋਂ ਲੈ ਕੇ ਸਿਹਤ ਮੰਤਰੀ ਤੱਕ ਸਾਰੇ ਅਸੀਂ ਫੀਲਡ ਦੇ ਵਿੱਚ ਹੈ। ਮੈਨੂੰ ਮੇਰੇ ਭਰਾ ਨੇ ਕਿਹਾ ਸੀ ਵੀ ਸਾਨੂੰ ਮੈਡੀਕਲ ਟੀਮਾਂ ਤੁਹਾਡਾ ਬਹੁਤ ਵਧੀਆ ਕੰਮ ਕਰ ਰਹੀਆਂ, ਬਟ ਲਗਾਤਾਰ ਇਹਨਾਂ ਤੇ ਸਟ੍ਰੈਸ ਹੈ ਬਹੁਤ, ਸਾਨੂੰ 16 ਐਂਬੂਲੈਂਸ ਚਾਹੀਦੀਆਂ ਤੇ ਮੈਂ 23 ਲੈ ਕੇ ਆਇਆ। ਸਾਡੀਆਂ ਜਿਹੜੀਆਂ ਸਰਕਾਰ ਦੀਆਂ 174 ਐਂਬੂਲੈਂਸ ਚੱਲਦੀਆਂ ਸੀ, ਦਿਨ ਰਾਤ ਚੱਲਦੀਆਂ ਸੀ, ਤੇ ਮੈਂ ਆਪਣਾ ਜਿਹੜਾ ਮੇਰਾ ਪੁਰਾਣਾ ਭਾਈਚਾਰਾ, Indian Medical Association, doctor, chemist association ਔਰ ਜਿੰਨੇ ਸਾਡੇ ਨਰਸਿੰਗ ਹੋਮ ਹੈ, ਨਰਸਿੰਗ ਕਾਲਜਸ ਹੈ, ਐਨਜੀਓਜ਼ ਜਿਨ੍ਹਾਂ ਨੇ ਮੇਰੇ ਨਾਲ ਬਾਰਡਰ ਤੇ ਸੇਵਾ ਕੀਤੀ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ ਸੀ ਵੀ ਸਾਨੂੰ ਲੋੜ ਆ ਭਾਈ ਤੁਹਾਡੀ। ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦੇਤੀਆਂ, ਜਿਹਦੇ ਵਿੱਚ ਦਵਾਈਆਂ ਸਾਰੀਆਂ ਦੇਤੀਆਂ ਉਹਨਾਂ ਨੇ ਸਾਨੂੰ, ਨਾਲ ਡਾਕਟਰ ਤੇ ਪੈਰਾਮੈਡਿਕ ਸਟਾਫ ਵੀ ਦੇ ਦਿੱਤਾ। ਤੇ ਲਗਾਤਾਰ ਸਾਡੀ ਸੇਵਾ ਹੈਗੀ ਆ, ਚਾਹੇ 10 ਦਿਨ ਹੋਵੇ, 15 ਦਿਨ ਹੋਵੇ, ਮਹੀਨਾ ਹੋਵੇ, ਰੱਬ ਕਰੇ ਜਦੋਂ ਤੱਕ ਸਾਨੂੰ ਹੜ੍ਹ ਖਤਮ ਹੋਣ ਤੋਂ ਬਾਅਦ ਵੀ ਸਾਡੀ ਸੇਵਾ ਜਾਰੀ ਰਹੇਗੀ। ਖਾਸ ਕਰਕੇ ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਡੈਂਗੀ, ਚਿਕਨਗੁਨੀਆ, ਡਾਇਰੀਆ, ਕੋਲਰਾ, ਹੈਪੇਟਾਈਟਸ ਏ ਵਰਗੀਆਂ ਬਿਮਾਰੀਆਂ ਦੀ ਰੋਕਥਾਮ ਲਈ ਵੀ, ਉਹਨਾਂ ਦੇ ਇਲਾਜ ਲਈ ਵੀ, ਸਨੇਕ ਬਾਈਟ ਵਾਸਤੇ, ਡੌਗ ਬਾਈਟ ਵਾਸਤੇ ਅਜਨਾਲੇ ਦੇ ਹਸਪਤਾਲ 'ਚ ਪੂਰਾ ਬੰਦੋਬਸਤ ਹੈ। ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਦੇਰੀ ਨਹੀਂ ਕਰਨੀ। ਨਾ ਕਰੇ ਸਨੇਕ ਬਾਈਟ ਹੋ ਜਾਏ, ਪਹਿਲੀ ਗੱਲ ਹੈ ਰਾਤ ਨੂੰ ਇੱਕ ਟਾਰਚ ਰੱਖੋ, ਕਿਉਂਕਿ ਜਿਹੜੇ ਸੱਪ ਹੈ ਇਹ ਵੀ ਪਤਾ ਨਹੀਂ ਕਿੱਥੋਂ ਆਏ ਆ ਜੀ, ਜੰਮੂ ਤੋਂ ਆਏ ਆ, ਚੰਬੇ ਤੋਂ ਆਏ ਆ, ਰਾਵੀ ਚ ਰੁੜ ਕੇ ਆਏ ਆ। ਉਹ ਵੀ ਜਿਹੜੀ ਉੱਚੀ ਜਗ੍ਹਾ ਹੁੰਦੀ ਉਧਰ ਨੂੰ ਭੱਜਦੇ ਆ ਔਰ ਜਿੱਥੇ ਤੁਹਾਡੀ ਲੱਕੜ ਪਈ ਆ, ਪਾਥੀਆਂ ਪਈਆਂ, ਹੋਰ ਕੋਈ ਸਮਾਨ ਪਿਆ, ਉਹਦੇ ਵਿੱਚ ਛੁਪ ਕੇ ਬਹਿੰਦੇ ਆ। ਔਰ ਵੇਲੇ ਕੁਵੇਲੇ ਡੰਡੇ ਨਾਲ ਖੜਕਾ ਕਰਕੇ ਫਿਰ ਚੱਕੋ ਉਹਨੂੰ। ਤੇ ਜੇ ਹੋ ਜਾਏ, ਰੱਬ ਨਾ ਕਰੇ ਬਾਈਟ ਹੋ ਜਾਏ, ਤਾਂ ਇੱਕ ਤਾਂ ਉਸ ਜਗ੍ਹਾ ਨੂੰ ਜਿਹੜਾ ਹੈਗਾ ਉਹਨੂੰ ਮੂੰਹ ਨਾਲ ਉਹਨੂੰ ਉਹਦੇ ਚੋਂ ਜ਼ਹਿਰ ਨਹੀਂ ਕੱਢਣੀ, ਨਹੀਂ ਤਾਂ ਦੂਜੇ ਬੰਦੇ ਤੇ ਵੀ ਅਸਰ ਹੋ ਜਾਂਦਾ। ਦੂਜੀ ਗੱਲ ਹੈ ਕਿ ਉਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰ ਦਿਓ, ਡੈਟੋਲ ਨਾਲ ਕਰ ਦਿਓ ਔਰ ਉਹਨੂੰ ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਸ ਪੋਰਸ਼ਨ ਨੂੰ ਜਿਵੇਂ ਲੱਤ ਤੇ ਲੜ ਗਿਆ, ਭੱਜਣਾ ਨਹੀਂ ਹੈ, ਉਹਦੇ ਨਾਲ ਜ਼ਹਿਰ ਫੈਲਦੀ ਹੈ। ਉਹਨੂੰ ਇਮੋਬਿਲਾਈਜ਼ ਕਰ ਦਿਓ, ਚੱਕ ਕੇ ਲੈ ਜਾਓ। ਬਾਂਹ ਆ ਤਾਂ ਉਹਨੂੰ ਹੱਥ ਨਾਲ ਇੱਥੇ ਰੱਖ ਲਓ ਉਹਨੂੰ ਜਾਂ ਬੰਨ੍ਹ ਲਓ ਤੇ ਇਮੀਡੀਏਟਲੀ ਹਸਪਤਾਲ 'ਚ ਆ ਜਾਓ। ਸਾਡੇ ਕੋਲੇ ਪੂਰਾ ਬੰਦੋਬਸਤ ਹੈ, ਐਂਟੀ ਸਨੇਕ ਵੈਨਮ ਸੀਰਮ ਵੀ ਹੈ ਸਾਡੇ ਕੋਲੇ ਔਰ ਸਾਡੇ ਕੋਲੇ ਡੌਗ ਬਾਈਟ ਵਾਸਤੇ ਸਾਡੇ ਕੋਲੇ ਮੋਨੋਕਲੋਨਲ ਐਂਟੀਬਾਡੀਜ਼ ਵੀ ਆ। ਅਸੀਂ ਰੇਬੀਜ਼ ਨਹੀਂ ਹੋਣ ਦਿਆਂਗੇ, ਸਨੇਕ ਬਾਈਟ ਨਾਲ ਡੈਥ ਨਹੀਂ ਹੋਣ ਦਿਆਂਗੇ, ਬਟ ਉਸ ਤੋਂ ਬਚੋ। ਇਸੇ ਤਰ੍ਹਾਂ ਮੱਖੀਆਂ ਮੱਛਰਾਂ ਦਾ ਵੀ ਧਿਆਨ ਰੱਖੋ। ਪਾਣੀ ਅਸੀਂ ਬੋਤਲਾਂ 'ਚ ਦੇ ਰਹੇ ਹਾਂ, ਉਹ ਵਰਤੋ। ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ, ਉਹ ਪਾ ਕੇ ਵਰਤ ਲਓ। ਰਾਸ਼ਨ ਸੁੱਕਾ ਦੇ ਰਹੇ ਹਾਂ, ਤਾਜ਼ਾ ਖਾਣਾ ਖਾਓ ਤੇ ਤੁਸੀਂ ਵੀ ਯੋਗਦਾਨ ਕਰੋ। ਤੇ ਕਰ ਵੀ ਰਹੇ ਆ ਲੋਕ ਔਰ ਸੰਗਤ ਵੀ ਬਹੁਤ ਸੇਵਾ ਕਰ ਰਹੀ ਹੈ। ਤੁਸੀਂ ਦੇਖੋ, ਜਿਹੜਾ Punjab ਦੀ ਮਿਸਾਲ ਤੁਹਾਨੂੰ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਇੱਕ ਸਭ ਤੋਂ ਵੱਡੀ ਗੱਲ, ਇੱਕ ਤਾਂ ਹੁੰਦਾ ਫਸਲ ਦਾ ਖਰਾਬਾ ਹੋ ਗਿਆ, ਇੱਥੇ ਤਾਂ ਨਾ ਫਸਲ ਬਚੀ, ਨਾ ਖੇਤ ਦਾ ਪਤਾ ਔਰ ਨਾ ਘਰ ਦਾ ਪਤਾ ਵੀ ਘਰ ਹੈਗਾ ਵੀ ਆ, ਗਿਰ ਜਾਏਗਾ, ਗਿਰਨ ਵਾਲਾ ਹੈ। ਉਹਦੇ ਵਾਸਤੇ ਮੈਂ ਆਪਣੇ ਵੀਰ ਨੂੰ ਕਹਿਣਾ ਵੀ ਇਹਨਾਂ ਨੇ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰਨੇ ਆ। ਉਹਦੇ ਵਿੱਚ ਵੀ ਇੱਕ ਤਾਂ ਮੇਰਾ ਜਿਹੜਾ ਭਾਈਚਾਰਾ ਇੰਡੀਅਨ ਮੈਡੀਕਲ ਐਸੋਸੀਏਸ਼ਨ 10 ਉਹਨਾਂ ਵੱਲੋਂ ਹੈ, 10 ਡਿਵਾਈਨ ਓਂਕਾਰ ਮਿਸ਼ਨ ਹੈ, ਯੂਕੇ ਬੇਸਡ ਐਨਜੀਓ ਆ, ਉਹਨਾਂ ਵੱਲੋਂ ਹੈ। ਇਹ ਅਸੀਂ 20 ਜਿਹੜੀਆਂ ਬੈਨੀਫੀਸ਼ੀਅਰੀ ਫੈਮਿਲੀਜ਼ ਹੋਣਗੀਆਂ, 10 ਮੈਂ Ajnala 'ਚ ਦੇ ਰਿਹਾ ਆਪਣੇ ਭਰਾ ਨੂੰ। ਇਹ ਸਾਨੂੰ ਆਇਡੈਂਟੀਫਾਈ ਕਰਕੇ ਦੱਸਣਗੇ, ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੇ ਆਧਾਰ ਕਾਰਡ ਸਾਨੂੰ ਦੇਣਗੇ ਤੇ ਅਸੀਂ ਸਿੱਧੇ 50-50 ਹਜ਼ਾਰ ਰੁਪਈਆ ਇੱਕ ਹਫ਼ਤੇ ਦੇ ਵਿੱਚ ਉਹਨਾਂ ਦੇ ਖਾਤੇ ਚਲੇ ਜਾਏਗਾ। ਉਹ ਜਿੱਦਾਂ ਮਰਜ਼ੀ ਵਰਤਣ। This is over and above ਜੋ Punjab ਸਰਕਾਰ ਕਰੇਗੀ, ਕੇਂਦਰ ਸਰਕਾਰ ਕਰੇਗੀ। ਤੇ ਮੈਂ ਤੁਹਾਡੇ ਜ਼ਰੀਏ ਦੇ ਨਾਲ ਮੈਂ ਜਿੰਨੇ ਸਾਡੇ ਐਨਆਰਆਈ ਹੈਗੇ ਆ, ਜਿੰਨੇ ਸਾਡੇ ਡਾਕਟਰਸ ਹੈ, ਸਮਰੱਥ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪਣੇ ਇਲਾਕੇ 'ਚ ਸਾਨੂੰ ਵੀ ਕੰਟੈਕਟ ਕਰਨ ਦੀ ਲੋੜ ਨਹੀਂ ਹੈ, ਕਿਸੇ ਨੂੰ ਕੰਟੈਕਟ ਕਰਨ ਦੀ ਲੋੜ ਨਹੀਂ ਹੈ। ਬੈਨੀਫੀਸ਼ੀਅਰੀ ਫੈਮਿਲੀਜ਼ ਲੱਭੋ ਜਾਂ ਸਾਤੋਂ ਲੈ ਲਓ, ਅਸੀਂ ਬੈਨੀਫੀਸ਼ੀਅਰੀ ਫੈਮਿਲੀ ਦੇ ਸਾਰਾ ਵੈਰੀਫਾਈ ਕਰਕੇ ਦੇ ਦਾਂਗੇ। ਜ਼ਿਲ੍ਹਾ ਪ੍ਰਸ਼ਾਸਨ ਤੋਂ ਲੈ ਲਓ, ਸਾਡੇ ਸਿਵਲ ਸਰਜਨ ਤੋਂ ਲੈ ਲਓ, ਲੋਕਲ ਚੁਣੇ ਹੋਏ ਪ੍ਰਤੀਨਿਧੀ ਤੋਂ ਲੈ ਲਓ, ਸਿੱਧਾ 50-50 ਹਜ਼ਾਰ ਰੁਪਏ ਉਹਨਾਂ ਦੇ ਖਾਤਿਆਂ 'ਚ ਪਾ ਦਿਓ। ਕੋਈ ਵੱਡੀ ਗੱਲ ਨਹੀਂ ਹੈ। ਜੇ 50,000 ਬੰਦੇ ਹੋਣਗੇ ਤਾਂ ਸਾਡੇ ਕੋਲੇ 2 ਲੱਖ ਬੰਦੇ ਦੇਣ ਵਾਲੇ ਹੋਣਗੇ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਮੈਂ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਘਬਰਾਉਣਾ ਨਹੀਂ ਹੈ, ਔਖੀ ਘੜੀ ਹੈ, ਆਪਾਂ ਇਹ ਜਿਹੜਾ ਦੁੱਖਾਂ ਦਾ ਸਮੁੰਦਰ ਹੈ ਇਹਨੂੰ ਪਾਰ ਕਰਾਂਗੇ। ਆਪਾਂ ਇਕੱਠੇ ਹੋ ਕੇ ਹਰ ਸੰਭਵ ਕੋਸ਼ਿਸ਼ ਕਰਾਂਗੇ ਜੀ। Punjab ਸਰਕਾਰ ਮੁੱਖ ਮੰਤਰੀ ਤੋਂ ਲੈ ਕੇ ਆਸ਼ਾ ਵਰਕਰ ਤੱਕ ਲੋਕਾਂ ਦੇ ਨਾਲ ਖੜੀ ਆ, ਅਸੀਂ ਦਿਨ ਰਾਤ ਸੇਵਾ ਕਰਾਂਗੇ। ਅੱਜ ਮੈਂ ਸਾਰੀਆਂ ਆਸ਼ਾ ਵਰਕਰ ਵਾਸਤੇ ਐਮਰਜੈਂਸੀ ਕਿੱਟਾਂ ਲੈ ਕੇ ਆਏ ਹਾਂ। ਅਸੀਂ ਕੈਮਿਸਟ ਐਸੋਸੀਏਸ਼ਨ ਸਾਰੇ Punjab 'ਚ 20,000 ਆਸ਼ਾ ਵਰਕਰ ਨੂੰ ਐਮਰਜੈਂਸੀ ਕਿੱਟਾਂ ਦੇ ਕੇ ਇਕੱਲੇ ਇਕੱਲੇ ਪਿੰਡ 'ਚ, ਮੁਹੱਲੇ 'ਚ ਪਹੁੰਚਾਂਗੇ ਅਸੀਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਡੈਂਗੀ, ਚਿਕਨਗੁਨੀਆ, ਡਾਇਰੀਆ, ਇਹਨਾਂ ਦੀ ਰੋਕਥਾਮ ਲਈ ਲਗਾਤਾਰ ਅਸੀਂ ਕੰਮ ਕਰਾਂਗੇ ਜੀ। ਜਿੰਨੀ ਦੇਰ ਸਾਡੇ ਬੰਦੇ ਐਨ ਬਿਲਕੁਲ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ, ਉਹਨਾਂ ਦੀ ਹਰ ਤਰ੍ਹਾਂ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ।